ਸਾਡੀ ਪਾਰਟੀ ਇੱਕ ਯਾਦ ਪੱਤਰ ਦਊਗੀ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਨੂੰ। ਹੈਗਾ ਤਾਂ ਮਾਨ ਹੈ, ਪਰ ਪਤਾ ਨਹੀਂ ਕਦੇ ਉਹਦੇ ਚੋਂ ਮਾਨ ਦਾ ਖੂਨ ਦਿਖਿਆ ਨਹੀਂ ਮੈਨੂੰ। ਦੂਸਰਾ, ਐਸਜੀਪੀਸੀ ਨੂੰ ਅਸੀਂ ਯਾਦ ਪੱਤਰ ਦਵਾਂਗੇ ਕਿ ਜਿਹੜਾ ਦਿੱਲੀ ਹੁਣ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਰਿਹਾ, ਇਹਦੇ ਬਾਰੇ ਸਾਰੇ ਪਾਰਟੀਆਂ ਨੂੰ ਬੁਲਾਓ, ਸਾਰੀਆਂ ਸੰਸਥਾਵਾਂ ਨੂੰ ਬੁਲਾਓ, ਜ਼ਿਮੀਂਦਾਰਾਂ ਦੇ ਯੂਨੀਅਨਾਂ ਨੂੰ ਬੁਲਾਓ ਤੇ ਮਤਾ ਹੁਣ ਸਾਡੇ ਜਨਰਲ ਸਕੱਤਰ ਮਹਿੰਦਰਪਾਲ ਸਿੰਘ ਪੜ੍ਹ ਦੇਣਗੇ।
ਤੁਸੀਂ ਤਾਂ ਕਰ ਲਓ ਪੂਰਾ, ਤੁਸੀਂ ਕਰ ਲਓ ਪੂਰਾ, ਤੁਸੀਂ ਕਰ ਲਓ, ਪੜ੍ਹੋ। ਜਿਹੜਾ ਪਾਰਟੀ ਨੇ ਫੈਸਲਾ ਕੀਤਾ, ਜੋ ਪ੍ਰਧਾਨ ਸਾਹਿਬ ਨੇ ਦੱਸਿਆ, ਮੈਂ ਉਹਦੇ ਬਾਰੇ ਕਲੀਅਰ ਹੋਣਾ ਚਾਹੁੰਦਾ ਕਰਨਾ ਚਾਹੁੰਦਾ ਸੰਗਤ ਨੂੰ। ਪਾਰਟੀ ਸੋਚਦੀ ਹੈ ਕਿ ਉੱਨੀ ਸੌ ਸੰਤਾਲੀ ਤੋਂ ਲੈ ਕਰਕੇ ਸਾਡੇ ਨਾਲ ਜਿਹੜੀਆਂ ਬੇਵਫਾਈਆਂ ਹੋ ਰਹੀਆਂ ਨੇ, ਸਾਨੂੰ ਆਪਣਾ ਮੁਲਕ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਉਹਦੀ ਅਗਲੀ ਕੜੀ ਦੇ ਵਿੱਚ ਜਿਵੇਂ ਸਾਡੇ ਤੋਂ ਪਾਣੀ ਖੋਹ ਲਏ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਅੱਜ ਚੰਡੀਗੜ੍ਹ ਇੱਕ ਦਸੰਬਰ ਨੂੰ ਜਿਹੜਾ ਇਜਲਾਸ ਬੁਲਾਇਆ ਜਾ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਮਤਾ ਪਾਸ ਕਰ ਰਹੇ ਨੇ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉਹ ਸਿੱਧਾ ਲੈਫਟੀਨੈਂਟ ਗਵਰਨਰ ਦੇ ਤਹਿਤ ਕਰਕੇ ਸੈਂਟਰ ਦੇ ਨਾਲ ਜੋੜ ਦੇਣਗੇ। ਇਹ ਚੀਜ਼ ਜਿਹੜੀ ਪ੍ਰਧਾਨ ਸਾਹਿਬ ਨੇ ਕਹੀ ਹੈ, ਸਾਡੀ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਜਿਹੜਾ ਕੱਲ ਚੌਵੀ ਤਰੀਕ ਨੂੰ ਵਿਸ਼ੇਸ਼ ਇਜਲਾਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਇਆ, ਉਹਦੇ ਵਿੱਚ ਇੱਕ ਮਤਾ ਪਾਸ ਕਰੇ ਸਾਰੇ ਐਮਐਲਏ ਰਾਹੀਂ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੂਗਾ। ਜੇ ਪੰਜਾਬ ਸਰਕਾਰ ਇਹ ਮਤਾ ਪਾਸ ਨਹੀਂ ਕਰਦੀ ਤਾਂ ਸਮਝੋ ਪੰਜਾਬ ਸਰਕਾਰ ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੀ ਦੁਸ਼ਮਣ ਹੈ। ਦੂਸਰਾ, ਸਾਡਾ ਵਫਦ ਕੱਲ ਐਸਜੀਪੀਸੀ ਨੂੰ ਮਿਲੇਗਾ। ਇਹ ਦੋਵੇਂ ਚੁਣੀਆਂ ਹੋਈਆਂ ਸੰਸਥਾਵਾਂ ਨੇ। ਬੇਸ਼ੱਕ ਅੱਜ ਉਹਦਾ ਸਰੂਪ ਹੈ ਨਹੀਂ, ਪਰ ਅਸੀਂ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡਾ ਵਫਦ ਮਿਲ ਕੇ ਕਹੇਗਾ ਕਿ ਤੁਸੀਂ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਆਹ ਜਿਹੜੀ ਲੜਾਈ ਹੈ, ਇਹਨੂੰ ਫੈਸਲਾ ਕੁੰਨ ਪੱਧਰ ਤੱਕ ਲੈ ਕੇ ਜਾਓ। ਜੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ, ਅਸੀਂ ਬਿਨਾਂ ਕਿਸੇ ਸ਼ਰਤ ਦੇ ਹਮਾਇਤ ਦਿੰਦੇ ਆ ਕਿ ਅਸੀਂ ਜੋ ਵੀ ਉਹ ਫੈਸਲਾ ਪੰਜਾਬ ਦੇ ਹੱਕ 'ਚ ਕਰਨਗੇ, ਅਸੀਂ ਉਹਦੇ ਨਾਲ ਆ। ਜੇ ਇਹ ਦੋਨੋਂ ਸੰਸਥਾਵਾਂ ਆਪਣਾ ਫਰਜ਼ ਨਹੀਂ ਨਿਭਾਉਣਗੀਆਂ, ਅਸੀਂ ਸਾਰੀਆਂ ਧਿਰਾਂ ਨੂੰ ਲੈ ਕੇ ਇੱਕ ਵੱਡਾ ਘੋਲ ਆਰੰਭ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।